ਯਾਰੋ, ਸੋਸ਼ਲ ਮੀਡੀਆ ਤੇ ਵਿਆਹ ਦੀਆਂ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਤਾਂ ਮੁੰਡਾ ਲੈ ਕੇ ਗਿਆ ਡੋਲੀ ਵਾਲੀ ਕਾਰ ਦੇ ਨਾਲ ਬਰਾਤ, ਤਾਂ ਉਧਰੋਂ ਕੁੜੀ ਨੂੰ ਲਿਆਉਣਾ ਪੈ ਗਿਆ ਕਿਸ਼ਤੀ ਦੇ ਵਿੱਚ। ਦੋਸਤੋ, ਅਕਸਰ ਹੀ ਦੇਖਦੇ ਹਾਂ ਕਿ ਵਿਆਹ ਦੇ ਵਿੱਚ ਕਈ ਵਾਰ ਮੀਂਹ ਦਾ ਇੰਨਾ ਕੁ ਜ਼ਿਆਦਾ ਕੰਮ ਖਰਾਬ ਹੋ ਜਾਂਦਾ ਹੈ, ਤਾਂ ਇਹ ਇੱਕ ਵੀਡੀਓ ਇਸ ਤਰ੍ਹਾਂ ਹੀ ਵਾਇਰਲ ਹੋ ਰਹੀ ਹੈ। ਉਹ ਮੁੰਡਾ ਬਰਾਤ ਲੈ ਕੇ ਆਉਂਦਾ ਹੈ ਪਿੰਡ ਵਿੱਚ, ਤਾਂ ਮੀਂਹ ਦੇ ਨਾਲ ਪਿੰਡ ਇੰਨਾ ਕੁ ਜ਼ਿਆਦਾ ਭਰ ਜਾਂਦਾ ਹੈ ਕਿ ਰਿਸ਼ਤੇਦਾਰਾਂ ਨੂੰ ਅਤੇ ਮੁੰਡੇ ਨੂੰ ਸਭ ਨੂੰ ਮੀਂਹ ਦੇ ਵਿੱਚ ਤੁਰ ਕੇ ਆਉਣਾ ਪੈਂਦਾ ਹੈ। ਤਾਂ ਸਾਰੇ ਪਿੰਡ ਦੇ ਵਿੱਚ ਇੰਨਾ ਜ਼ਿਆਦਾ ਪਾਣੀ ਖੜ੍ਹ ਜਾਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕੁੜੀ ਨੂੰ ਕਿਸ ਤਰ੍ਹਾਂ ਕਿਸ਼ਤੀ ਦੇ ਵਿੱਚ ਬਿਠਾਇਆ ਹੋਇਆ ਹੈ। ਲੋਕ ਤੇ ਰਿਸ਼ਤੇਦਾਰ ਕਹਿਣ ਲੱਗ ਗਏ ਮੁੰਡੇ ਨੂੰ ਕਿ ਤੂੰ ਤਾਂ ਵਿਆਹ ਕਾਹਦਾ ਕਰਵਾਇਆ, ਸਾਰਾ ਪਿੰਡ ਹੀ ਡੁਬੋ ਦਿੱਤਾ। ਤਾਂ ਦੋਸਤੋ, ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦੇਣਾ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਦੋਸਤੋ।